ਸਾਰਿਆਂ ਨੂੰ ਦੋਸਤੋ ਜਿਵੇਂ ਤੁਸੀਂ ਇੱਕ ਦੋ ਦਿਨ ਦੀ ਖਬਰ ਇੱਕ ਦੇਖ ਰਹੇ ਨੂਰਪੁਰ ਬੇਦ ਦੀ ਇੱਕ ਦੁਕਾਨਦਾਰ ਦੇ ਉੱਤੇ ਚਾਰ ਵਿਅਕਤੀਆਂ ਨੇ ਹਮਲਾ ਕੀਤਾ ਉਹਨਾਂ ਦੇ ਵਿੱਚੋਂ ਤਿੰਨ ਰੈਸਟ ਹੋ ਚੁੱਕੇ ਨੇ ਇੱਕ ਫਰਾਰ ਹੈ ਉਹ ਵੀ ਜਲਦ ਹੀ ਫੜ ਹੋ ਜਾਏਗਾ ਐਸਐਸਪੀ ਸਾਹਿਬ ਨੇ ਮੀਟਿੰਗ ਦੇ ਵਿੱਚ ਕੀ ਕੀ ਕਿਹਾ ਉਹ ਸੁਣਦੇ ਹਾਂ ਕਿ ਤਿੰਨ ਰੈਸਟ ਹੋ ਚੁੱਕੇ ਨੇ ਇੱਕ ਫਰਾਰ ਹੈ ਉਹ ਵੀ ਜਲਦ 26 ਤਰੀਕ ਦੀ ਰਾਤ ਨੂੰ ਇੱਕ ਵਾਰਦਾਤ ਜਿਹੜੀ ਹੈਗੀ ਨੂਰਪੁਰ 베ਦੀ ਇਲਾਕੇ ਵਿੱਚ ਹੋਈ ਸੀਗੀ ਜਿਹਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੁਕਾਨਦਾਰ ਨੂੰ ਆ ਕਰਕੇ ਜਿਹੜਾ ਹੈਗਾ ਉਹ ਆਪਣੇ ਜਿਹੜੇ ਹੱਥੇ 'ਚ ਦਾਤਰ ਲਏ ਹੋਏ ਸੀਗੇ ਉਹਦੇ ਬੇਸ ਤੇ ਲੁੱਟਖੋ ਕੀਤੀ ਸੀਗੀ ਔਰ ਜਿਹੜਾ ਦੁਕਾਨਦਾਰ ਦੇ ਕੋਲ ਵੈਪਨ ਸੀਗਾ ਪੁਆਇੰਟ 22 ਬੋਰ ਰਿਵੋਲਵਰ ਉਹ ਵੀ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀਗੇ ਔਰ ਕਰੀਬ 19000 ਰੁਪਏ ਉਹਦੇ ਕੋਲ ਸੀਗੇ ਉਹ ਵੀ ਇਹ ਸਨੈਚ ਕਰਕੇ ਲੈ ਗਏ ਸੀ ਤੇ ਇਸ ਸਿਲਸਿਲੇ 'ਚ ਸਾਡੀ ਸੀਆਈਏ ਦੀ ਟੀਮ ਥਾਣਾ ਨੂਰਪੁਰ 베ਦੀ ਦੀ ਟੀਮ ਨੇ ਲਗਾਤਾਰ चंभी तरीके तफ्तीश है की हैगी है टैक्निकली और ह्यूमन इंटैलीजेंस के थ्रू जो है आप सारे बंदे जड़े है इन्हों की पछाण भी कर ली हैगी है और तीन बंद जग ने गिरफ्तार भी कर ले जो मेन बंदा है नाम है जसदीप सिंह और बब्बू बाजवा ए, ए बंदा जो है नवा शहर का रहने वाला हैाहों और इस तु तो इलावा एक जसकिरण सिस्करण सिंह दो बंद गिरफ्तार हुए हैं दो की गिरफ्तारी लुधियाने तो हुई है ਤੇ ਇੱਕ ਬੰਦੇ ਦੀ ਗ੍ਰਿਫਤਾਰੀ ਜਿਹੜੀ ਹੈਗੀ ਉਹ ਅਨੰਦਪੁਰ ਸਾਹਿਬ ਤੋਂ ਹੋਈ ਹੈ ਦੋ ਬੰਦੇ ਜਿਹੜੇ ਗ੍ਰਿਫਤਾਰ ਕਰੇ ਰਹੇ ਨੇ ਉਹ ਸੁਖਵੀਰ ਸਿੰਘ ਤੇ ਅਮਰੀਕ ਸਿੰਘ ਹੈਗੇ ਇਹ ਵੀ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਜਿਹੜਾ ਬੱਬੂ ਬਾਜਵਾ ਹੈਗਾ ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਔਰ ਇਹ ਕਾਫੀ ਵਾਰਦਾਤਾ ਇਹਨੇ ਪਹਿਲਾਂ ਵੀ ਕੀਤੀ ਹੈਗੀ ਨੇ ਮਰਡਰ ਦੇ ਰੋਬਰੀ ਦੇ ਦੇ ਕੇਸ ਪਹਿਲਾਂ ਵੀ ਦਰਜ ਹੈਗੇ ਨੇ ਇੱਕ ਕੇਸ ਵਿੱਚ ਭਰੀ ਹੋਇਆ ਤੇ ਦੂਜੇ ਕੇਸ ਵਿੱਚ ਬੇਲ ਤੇ ਚੱਲ ਰਿਹਾ ਸੀਗਾ ਕੁਝ ਸਮਾਂ ਪਹਿਲਾਂ ਹੀ ਬੇਲ ਤੇ ਬਾਹਰ ਆਇਆ ਸੀਗਾ ਇੱਥੇ ਆ ਕਰਕੇ ਜਦੋਂ ਹੋਲਾ ਮਹੱਲਾ ਅਟੈਂਡ ਕਰਨ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਉਦੋਂ ਇਹਨਾਂ ਨੇ ਇਹ ਸਾਜ਼ਿਸ਼ ਬਣਾਈ ਕਿ ਆਪਾਂ ਜਾਂਦੇ ਹੋਏ ਕੋਈ ਵਾਰਦਾਤ ਨੂੰ ਅੰਜਾਮ ਦਈਏ ਇਹਨਾਂ ਦੇ ਕੋਲ ਦਾਫਤਰ ਸੀਗੇ ਔਰ ਉਹ ਦਾਤਰਾ ਦਾ ਇਸਤੇਮਾਲ ਕਰਕੇ ਇਹ ਜਿਹੜੀ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀਗੀ ਪੁੱਛਿਆ ਕਿ ਇਸ ਤਰ੍ਹਾਂ ਗਿਆ ਸਾਰੇ ਦੇਖੋ ਜੀ ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਮੈਂ ਉਹਦੇ ਬਾਰੇ ਜ਼ਿਆਦਾ ਤੁਹਾਨੂੰ ਰਿਵੀਲ ਨਹੀਂ ਕਰ ਸਕਦਾ ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਔਰ ਨਾਲ ਦੇ ਨਾਲ ਜਿਹੜੇ ਸਾਡੇ ਸੋਰਸਸ ਹੁੰਦੇ ਹੈਗੇ ਨੇ ਉਹਨਾਂ ਦੇ थ्रू ਆਪਾਂ ਇਹਨਾਂ ਦਾ ਜਿਹੜਾ ਹੈਗਾ ਪਛਾਣ ਕੀਤੀ ਔਰ ਫਿਰ ਜਿਹੜਾ ਹੈਗਾ ਇਹਨਾਂ ਨੂੰ ਲੁਧਿਆਣੇ ਤੋਂ ਦੋ ਬੰਦੇ ਜਿਹੜੇ ਬੱਬੂ ਬਾਜਵਾ ਔਰ ਜਸਕਿਰਨ ਔਰ ਜਿਹੜਾ ਜਸਕਰਨ ਹੈਗਾ ਉਹਨੂੰ ਇੱਥੇ ਅਨੰਪੁਰ ਸਾਹਿਬ ਤੋਂ ਗ੍ਰਿਫਤਾਰ ਕੀਤਾ ਗਿਆ। ਫੱਕੇ ਦੇ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਆ ਇੱਕ ਬੰਦੇ ਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਹੈਗੇ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਬਾਕੀ ਦੇ ਜੋ ਦੋ ਰਹਿੰਦੇ ਹੈਗੇ ਨੇ ਉਹ ਜਦੋਂ ਗ੍ਰਿਫਤਾਰ ਹੋਣਗੇ ਉਸ ਤੋਂ ਬਾਅਦ ਉਹਨਾਂ ਦਾ ਕਲੀਅਰ ਹੋਊਗਾ। ਇੱਥੇ ਮੈਂ ਕਹਿਣਾ ਚਾਹ ਜਿਹੜਾ ਵਿਕਟਮ ਦਾ ਪੈਸਾ ਤੇ ਜਿਹੜਾ ਰਿਵਾਲਵਰ ਖੋਇਆ ਗਿਆ ਸੀਗਾ ਉਹ ਵੀ ਬਰਾਮਦ ਹੋ ਗਿਆ ਹੈ ਤੇ ਇਸ ਤੋਂ ਇਲਾਵਾ ਜਿਹੜੀ ਵਾਰਦਾਤ ਚ ਉਹਨਾਂ ਨੇ ਕਾਰ ਇਸਤੇਮਾਲ ਕੀਤੀ ਸੀ ਆਲਟੋ ਕਾਰ ਉਹ ਵੀ ਬਰਾਮਦ ਹੋ ਗਈ ਹੈ ਜਿਹੜੇ ਸਰ ਇਹਨਾਂ ਨੇ ਵਾਰਦਾਤ ਕੀਤੀ ਹੈ ਕੀ ਇਹਨਾਂ ਨੇ ਪਹਿਲੇ ਰੇਕੀ ਕੀਤੀ ਸੀ ਜਾਂ ਫਿਰ ਅਚਾਨਕ ਉਹਨਾਂ ਨੇ ਵਾਰਦਾਤ ਕੀਤੀ ਦੇਖੋ ਜੀ ਇਹ ਤਫਤੀਸ਼ ਦਾ ਵਿਸ਼ਾ ਹੈਗਾ ਹੁਣ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਆਪਾਂ ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਲੱਗੇ ਆ ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲਦਾ ਹੈਗਾ ਤਾਂ ਆਪਾਂ ਨੇ ਜੀ ਪੁੱਛ ਗਏ ਜਿਹੜੀ ਹੈਗੀ ਹੈ ਹੋਰ ਕਰਾਂਗੇ ਕਿਉਂਕਿ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਤੇ ਇਹਨਾਂ ਨੇ ਹੋਰ ਵਾਰ ਦਾ ਤੁਹਾਨੂੰ ਵੀ ਅੰਜਾਮ ਦਿੱਤਾ ਹੋਣਾ ਹੋ ਸਕਦਾ ਹੈ ਇੱਥੇ ਇਹਨਾਂ ਨੇ ਅਨੰਦਪੁਰ ਸਾਹਿਬ ਹੁਲੇ ਮੰਨਲੇ ਤੇ ਵੀ ਕੁਝ ਸਨੇਚਿੰਗ ਜਾਂ ਚੋਰੀ ਕੀਤੀਆਂ ਹੋਣ ਉਹ ਵੀ ਆਪਾਂ ਜਿਹੜੀ ਹੈਗੀ ਵਰਕਆਊਟ ਇੱਕ ਸ਼੍ਰੀ ਅਨੰਦਪੁਰ ਸਾਹਿਬ ਹੁਲੇ ਮੰਨਲੇ ਦੌਰਾਨ ਕੋਈ ਸੀਸੀਟੀਵੀ ਫੁਟੇਜ ਆਉਂਦੀਆਂ ਹੈ